ਸ਼ੈਰੀ ਜੀ, ਟਾਟਾ ਮੋਟਰ ਤੇ ਪਹੁੰਚੇ ਹੋ, ਨਵੀਂ ਹੈਰੀਅਰ ਈਵੀ ਲਾਂਚ ਹੋਈ ਹੈ। ਹਰ ਵਾਰ ਦੇ ਟਾਟਾ ਕੋਈ ਨਵਾਂ ਲੈ ਕੇ ਆਂਦਾ, ਕੀ ਕਹਿਣਾ ਚਾਹੋਗੇ ਅੱਜ?
ਦੇਖੋ, ਪਹਿਲੀ ਗੱਲ ਤਾਂ ਟਾਟਾ ਨੂੰ ਮੁਬਾਰਕਾਂ, ਕਿਉਂਕਿ ਮੈਂ ਵੀ ਇੱਕ ਰਤਨ ਟਾਟਾ ਜੀ ਦਾ ਆਸ਼ਿਕ ਹਾਂ। ਮੇਰਾ ਵੀ ਦਿਲ ਕਰਦਾ ਕਿ ਮੈਂ ਜਿੰਨਾ ਵੀ ਕੰਟਰੀਬਿਊਟ ਕਰ ਸਕਾਂ ਟਾਟਾ ਦੇ ਵਿੱਚ ਕਰਾਂ, ਪਰ ਜਿਹੜੀ ਈਵੀ ਸੈਗਮੈਂਟ ਸੀਗਾ, ਉਹਦੇ ਵਿੱਚ ਕੋਈ ਨਾ ਕੋਈ ਆਪਾਂ ਨੂੰ ਲੱਗ ਰਿਹਾ ਸੀ ਕਿ ਐਸਯੂਵੀ ਦੇ ਵਿੱਚ ਕਿਤੇ ਨਾ ਕਿਤੇ ਲੈਕ ਕਰਦੀ ਸੀ ਹਰ ਇੱਕ ਕੰਪਨੀ, ਕਿ ਐਸਯੂਵੀ ਜਾਂ ਤਾਂ ਬਹੁਤ ਜ਼ਿਆਦਾ ਮਹਿੰਗੀ ਸੀ ਜਾਂ ਉਹਦੇ ਵਿੱਚ ਈਵੀ ਨਹੀਂ ਆਉਂਦੀ ਸੀ। ਪਰ ਟਾਟਾ ਨੂੰ ਮੈਂ ਕੰਗ੍ਰੈਚੁਲੇਟ ਕਰਦਾ ਕਿ ਈਵੀ ਆ ਗਈ ਐਂਡ ਐਸਯੂਵੀ ਹੈ, ਤੇ ਜਿਹੜਾ ਇਹਦੇ ਵਿੱਚ ਮਟੀਰੀਅਲ ਆ, ਮੈਂ ਬੈਠ ਕੇ ਦੇਖਿਆ, ਪਿੱਛੇ ਬੂਟ ਸਪੇਸ, ਜਿਹੜਾ ਫੈਬਰਿਕ ਲੱਗਿਆ ਲੈਦਰਸ ਤੇ, ਤੇ ਜਿਹੜਾ ਸਟੀਅਰਿੰਗ ਦੀ ਫੀਲ ਹੈ, ਉਹ ਮੈਨੂੰ ਐਂ ਲੱਗਦਾ ਕਿ ਕੋਈ 50 ਲੱਖ ਪਲੱਸ ਜਿਹੜੀ ਗੱਡੀ ਆਉਂਦੀ ਹੈ, ਉਹਦਾ ਫੈਬਰਿਕ ਜਾਂ ਉਹਦੀ ਜਿਹੜੀ ਫੀਲ ਹੈ ਉਹ ਹੈ। ਤੇ ਇੱਕ ਵਾਰੀ ਫੇਰ ਮੁਬਾਰਕਾਂ ਟਾਟਾ ਨੂੰ। ਤੇ ਮੈਨੂੰ ਐ ਲੱਗਦਾ ਕਿ ਪੰਜਾਬੀਆਂ ਨੂੰ ਨਹੀਂ, ਹਿੰਦੁਸਤਾਨੀਆਂ ਨੂੰ, ਸਾਰੇ ਜਿਹੜੇ ਭਾਰਤ ਦੇ ਲੋਕ ਨੇ, ਉਹਨਾਂ ਨੂੰ ਇਕਜੁੱਟ ਹੋ ਕੇ ਟਾਟਾ ਨੂੰ ਅੱਗੇ ਚੱਕਣਾ ਚਾਹੀਦਾ, because ਜਿਹੜਾ ਰਤਨ ਟਾਟਾ ਜੀ ਦਾ ਉਹਨਾਂ ਦੀ ਕਾਰਗੁਜ਼ਾਰੀ ਹੈ ਜਿਹੜੀ ਹਿੰਦੁਸਤਾਨ ਦੇ ਲਈ, ਜਿਹੜੀ ਉਹ ਚੈਰਿਟੀ ਲੈਵਲ ਹੈ ਉਹਨਾਂ ਦਾ ਸਾਰੇ ਹਿੰਦੁਸਤਾਨ ਲਈ ਜਾਂ ਆਲ ਓਵਰ ਵਰਲਡ ਲਈ, ਉਹ ਕਿਤੇ ਆਪਾਂ ਇਹ ਨਹੀਂ ਕਿ ਉਹ ਕਹਿ ਹੀ ਨਹੀਂ ਸਕਦੇ, ਉਹਦਾ ਕੋਈ ਵੈਲਿਊ, ਮਤਲਬ ਬਹੁਤ ਜ਼ਿਆਦਾ ਅਣਮੁੱਲੀਆਂ ਚੀਜ਼ਾਂ ਨੇ ਉਹ। ਤੇ ਆਪਾਂ ਨੂੰ ਵੀ ਐਜ਼ ਅ ਹਿੰਦੁਸਤਾਨੀ ਉਹਨਾਂ ਦੀ ਕਾਰ ਲੈ ਕੇ ਉਹਨਾਂ ਨੂੰ ਟ੍ਰਿਬਿਊਟ ਦੇਣਾ ਚਾਹੀਦਾ। ਮੈਂ ਤਾਂ ਐਵੇਂ ਹੀ ਕਰੂੰਗਾ, ਮੈਂ ਤਾਂ ਹੁਣ ਇਹ ਈਵੀ ਲਵਾਂਗਾ ਤੇ ਉਹਨਾਂ ਨੂੰ ਇੱਕ ਟ੍ਰਿਬਿਊਟ ਮੇਰੇ ਵੱਲੋਂ ਉਹਨਾਂ ਦੀ ਕਾਰ ਖਰੀਦ ਕੇ, ਐਂਡ ਸਾਰੀ ਟਾਟਾ ਕਾਰਸ ਦੇ ਮਾਲਕਾਂ ਨੂੰ ਇਹ ਮੁਬਾਰਕਬਾਦ ਕਿ ਇੰਨੀ ਵਧੀਆ ਕਾਰ ਹੈ। ਮੈਨੂੰ ਤਾਂ ਬਹੁਤ ਪਸੰਦ ਹੈ ਤੇ ਮੈਂ ਹੋਪ ਕਰਦਾ ਸਾਰੇ ਹਿੰਦੁਸਤਾਨ ਨੂੰ ਵੀ ਪਸੰਦ ਆਊ।
ਜੋ ਪੈਟਰੋਲ ਤੇ ਡੀਜ਼ਲ ਤੇ ਅੱਜਕੱਲ੍ਹ ਪੋਲਿਊਸ਼ਨ ਲੈ ਕੇ ਈਵੀ ਅੱਜਕੱਲ੍ਹ ਅੱਗੇ ਆ ਰਹੀ ਹੈ, ਈਵੀ ਨੂੰ ਪ੍ਰਮੋਟ ਕੀਤਾ ਜਾ ਰਿਹਾ। ਹਰ ਕੋਈ ਕਹਿੰਦਾ ਕਿ ਜਿਹੜੀ ਚਾਰਜ ਬੈਟਰੀ ਪੋਲਿਊਸ਼ਨ ਦੇਸ਼ ਦੀ ਘੱਟ ਹੋਵੇ। ਈਵੀ ਨੂੰ ਕਿੰਨਾ ਪ੍ਰਮੋਟ ਹੋ ਰਿਹਾ ਇਸ ਟਾਈਮ?
ਦੇਖੋ, ਈਵੀ ਆਉਣ ਵਾਲੀ ਟੈਕਨੋਲੋਜੀ ਹੈ ਬ੍ਰਦਰ। ਤੁਹਾਨੂੰ ਪੈਟਰੋਲ ਨਹੀਂ ਚਾਹੀਦਾ, ਡੀਜ਼ਲ ਨਹੀਂ ਚਾਹੀਦਾ, ਤੁਹਾਨੂੰ ਕੁਝ ਨਹੀਂ ਚਾਹੀਦਾ। ਤੁਸੀਂ ਚਾਰਜ ਕੀਤੀ, ਇਲੈਕਟ੍ਰਿਸਿਟੀ ਹਰ ਥਾਂ ਤੇ ਅਵੇਲੇਬਲ ਹੈ, ਚਾਰਜ ਕੀਤੀ ਤੇ ਜਿੱਥੇ ਮਰਜ਼ੀ ਚਲੇ ਗਏ। 75 ਵਾਟ ਦੀ ਬੈਟਰੀ ਹੈ, 700 ਕਿਲੋਮੀਟਰ ਚੱਲੂਗੀ, ਹੋਰ ਕੀ ਚਾਹੀਦਾ? ਇੱਕ ਦਿਨ ਦੇ ਵਿੱਚ ਇੱਕ ਆਮ ਬੰਦਾ 700 ਕਿਲੋਮੀਟਰ ਦਾ ਕਾਰ ਚਲਾ ਨਹੀਂ ਸਕਦਾ। ਉਹਦੀ ਐਵਰੇਜ ਕਿੰਨੀ ਹੋਊਗੀ? 100 ਕਿਲੋਮੀਟਰ ਜਾਂ ਵੱਧ ਤੋਂ ਵੱਧ 150। ਤੇ ਇੱਕ ਵਾਰੀ ਚਾਰਜ ਕੀਤੇ ਤੋਂ ਜੇ ਉਹਦੇ 4 ਦਿਨ ਲੰਘਦੇ ਨੇ ਤਾਂ ਹੋਰ ਕੀ ਚਾਹੀਦਾ ਬੰਦੇ ਨੂੰ? ਤੇ ਮੈਨੂੰ ਲੱਗਦਾ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਈਵੀ ਦਾ, ਤੇ ਈਵੀ ਨੇ ਸਾਰੀ ਜਿਹੜੀ ਕਾਰਾਂ ਦੀ ਉਹਨੂੰ ਟੇਕ ਓਵਰ ਕਰ ਲੈਣਾ, ਸਭ ਕਾਰਾਂ ਨੂੰ ਟੇਕ ਓਵਰ ਈਵੀ ਨੇ ਕਰ ਲੈਣਾ ਤੇ ਪੈਟਰੋਲ ਤੇ ਡੀਜ਼ਲ ਦੀਆਂ ਕਾਰਾਂ ਘਟ ਜਾਣੀਆਂ ਨੇ। ਪੋਲਿਊਸ਼ਨ ਤੇ ਆਬਵੀਅਸਲੀ ਪੋਲਿਊਸ਼ਨ ਨੂੰ ਕੰਟਰੋਲ ਹੋ ਜਾਣਾ ਤੇ ਸਰਕਾਰਾਂ ਨੂੰ ਵੀ ਫਾਇਦਾ ਤੇ ਲੋਕਾਂ ਨੂੰ ਵੀ ਫਾਇਦਾ।
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਧਰਮਿੰਦਰ ਸਿੰਘ ਸਰ।
ਅੱਜ ਸਰ ਹਰ ਵਾਰ ਤਰ੍ਹਾਂ ਟਾਟਾ ਨਵਾਂ ਕੁਝ ਲੈ ਕੇ ਆਉਂਦਾ, ਅੱਜ ਟਾਟਾ ਦੇ ਵਿੱਚ ਕੀ ਨਵਾਂ ਲੈ ਕੇ ਆਏ ਹੋ ਅੱਜ?
ਟਾਟਾ ਨੇ ਨਵੀਂ ਹੈਰੀਅਰ ਈਵੀ ਲਾਂਚ ਕੀਤੀ ਹੈ ਲੇਟੈਸਟਲੀ। ਇਸ ਸੈਗਮੈਂਟ ਦੇ ਵਿੱਚ ਆਪਣੇ ਕੋਲੇ ਈਵੀ ਬਹੁਤ ਸਾਰੇ ਪ੍ਰੋਡਕਟ ਹੈਗੇ ਆ, ਲਾਈਕ ਛੋਟੇ ਤੋਂ ਅਗਰ ਟਿਆਗੋ ਦੀ ਗੱਲ ਕਰੀਏ, ਉਹ ਵੀ ਪ੍ਰੋਡਕਟ ਅਵੇਲੇਬਲ ਹੈ, ਜੋ ਕਰੀਬਨ 7,99,000 ਤੋਂ ਸਟਾਰਟ ਹੋ ਜਾਂਦਾ ਇਲੈਕਟ੍ਰਿਕ ਵਹੀਕਲ ਦੇ ਵਿੱਚ। ਫਿਰ ਪੰਚ ਕੰਪਨੀ ਨੇ ਲਾਂਚ ਕੀਤਾ 10 ਲੱਖ ਦੀ ਰੇਂਜ ਦੇ ਵਿੱਚ ਸਟਾਰਟਿੰਗ ਪ੍ਰਾਈਸ।
ਫਿਰ ਉਸ ਤੋਂ ਬਾਅਦ ਨੈਕਸੋਨ ਹੈ, 13,99,000 ਤੋਂ ਇਲੈਕਟ੍ਰਿਕ ਵਹੀਕਲ ਅਵੇਲੇਬਲ ਹੈ। SUV ਫੁੱਲ ਫਲੈਜ ਦੇ ਵਿੱਚ ਫਸਟ ਟਾਈਮ ਹੈਰੀਅਰ ਨੂੰ ਇੰਟਰੋਡਿਊਸ ਕੀਤਾ ਗਿਆ, ਜਿਹਦੀ ਪ੍ਰਾਈਸ ਰੇਂਜ ਹੈਗੀ 21,50,000 ਤੋਂ ਸਟਾਰਟ। ਤੇ ਇਹ ਪ੍ਰੋਡਕਟ ਦਾ ਜੋ ਟੈਗਲਾਈਨ ਹੈਗਾ, ਉਹ ਹੈਗਾ ਡਿਲੀਟ ਇੰਪੋਸੀਬਲ। ਮਤਲਬ ਇਹ ਪ੍ਰੋਡਕਟ ਉਹ ਚੀਜ਼ ਕਰ ਸਕਦਾ ਜੋ ਇਸ ਸੈਗਮੈਂਟ ਦਾ ਕੋਈ ਪ੍ਰੋਡਕਟ ਨਹੀਂ ਕਰ ਸਕਦਾ। ਲਾਈਕ ਤੁਸੀਂ ਜਦੋਂ ਇਹਦਾ ਅਨਵੇਲ ਵੀਡੀਓ ਦੇਖਿਆ ਹੋਣਾ ਤੁਸੀਂ ਐਲੀਫੈਂਟ ਰੌਕ ਦੇ ਉੱਤੇ, ਮਤਲਬ ਉਹ ਫਰਸਟ ਕਾਰ ਹੈ ਇਹ ਜਿਹੜੀ ਐਲੀਫੈਂਟ ਰੌਕ ਨੂੰ ਕੰਪੀਟ ਕਰ ਪਾਈ ਹੈ ਹੁਣ ਤੱਕ। ਈਵਨ ਕਿ ਉੱਥੇ ਤੁਸੀਂ ਬਾਈਕ ਜਾਂ ਪੈਦਲ ਚੱਲਣ 'ਚ ਵੀ ਪ੍ਰੋਬਲਮ ਹੁੰਦੀ ਹੈ, ਇਸ ਪ੍ਰੋਡਕਟ ਨੂੰ ਉੱਥੇ ਤੱਕ ਲੈ ਕੇ ਗਈ company. 4 wheel drive, rear wheel drive, all are options available ਹੈਗੇ ਹਨ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਲੋਕਾਂ ਨੂੰ ਰਿਕੁਆਇਰਮੈਂਟ ਰਹਿੰਦੀ ਹੈ ਕਿ high tech features, everything company ਲੈ ਕੇ ਆਈ ਹੈ ਇਸ ਪ੍ਰੋਡਕਟ ਦੇ ਵਿੱਚ।
ਨਵੀਂ ਕੀ ਖਾਸ ਹੈ? ਕਿਉਂਕਿ ਅੱਜ ਕੱਲ੍ਹ ਈਵੀ ਵੱਲ ਲੋਕ ਬੜੇ ਜਾ ਰਹੇ ਹੈਗੇ, ਈਵੀ ਨੂੰ ਬੜਾ ਪਸੰਦ ਕਰ ਰਹੇ ਹੈਗੇ। ਕਿੰਨੀ ਕੁ ਮਾਰਕੀਟ ਈਵੀ ਦੀ ਬਣ ਚੁੱਕੀ ਹੈ ਹੁਣ?
ਈਵੀ ਦੀ ਮਾਰਕੀਟ ਸਰ, ਅਗਰ ਆਪਾਂ ਆਪਣਾ ਪਟਿਆਲਾ ਏਰੀਆ ਦੇ ਵਿੱਚ ਦੇਖੀਏ ਜਾਂ ਪੰਜਾਬ ਏਰੀਆ ਦੇ ਵਿੱਚ ਦੇਖੀਏ, ਲੋਕ ਪੈਟਰੋਲ ਡੀਜ਼ਲ ਤੋਂ ਸ਼ਿਫਟ ਹੋ ਰਹੇ ਨੇ। ਸ਼ਿਫਟ ਕਿਸ ਲਈ ਹੋ ਰਹੇ ਨੇ ਜੀ? ਇਲੈਕਟ੍ਰਿਸਿਟੀ ਅੱਜ ਕੱਲ੍ਹ ਬਹੁਤ ਅੱਛੇ ਤਰੀਕੇ ਨਾਲ ਅਵੇਲੇਬਲ ਹੈਗੀ ਹੈ ਆਪਣੇ ਸਾਰੇ ਪਾਸੇ। ਚਾਰਜਿੰਗ ਸਟੇਸ਼ਨਸ ਪਟਿਆਲਾ ਵਰਗੀ ਸਿਟੀ ਦੇ ਵਿੱਚ ਜਿਹੜੇ ਆਪਾਂ ਜਿਹਨੂੰ ਕਹਿੰਦੇ ਆ DC fast charger, 5 DC fast charger ਆਪਣੇ ਪਟਿਆਲਾ ਦੇ ਵਿੱਚ ਅਵੇਲੇਬਲ ਹੈ। ਮਤਲਬ ਕਰੀਬਨ ਹਰ 2-3 ਕਿਲੋਮੀਟਰ 'ਚ DC available ਹੈਗਾ। ਇਸ ਦੇ ਵਿੱਚ ਖਾਸ ਕੀ ਹੈਗਾ? ਕੰਪਨੀ ਲਾਈਫ ਟਾਈਮ ਵਾਰੰਟੀ ਲੈ ਕੇ ਆਈ ਹੈ ਜੋ ਬੈਟਰੀ ਦੀ ਹੈ। ਉਸ ਤੋਂ ਇਲਾਵਾ 4 ਸਾਲ ਦਾ ਆਈਰਾ ਪੈਕ ਹੈ। ਆਈਰਾ ਪੈਕ ਬੋਲਦੇ ਆ ਕਿ online connectivity free of cost ਹੈ। ਤੁਸੀਂ ਆਪਣੀ ਕਾਰ ਨੂੰ ਆਪਣੇ ਫੋਨ ਦੇ ਉੱਤੇ ਚੈੱਕ ਕਰ ਸਕਦੇ ਹੋ, ਗੱਡੀ ਕਿੱਥੇ ਅਵੇਲੇਬਲ ਹੈ, ਕੌਣ ਯੂਜ਼ ਕਰ ਰਿਹਾ ਫੈਮਿਲੀ ਚੋਂ, ਕਿਤੇ ਬਾਹਰ ਹੈ ਬੰਦਾ, ਹਨਾ, ਤਾਂ everything you can check on your mobile. ਤਿੰਨ ਆਪਸ਼ਨਸ ਅਵੇਲੇਬਲ ਹੈਗੀਆਂ ਇਹਦੇ ਵਿੱਚ ਗੱਡੀ ਨੂੰ ਅਨਲੌਕ ਕਰਨ ਦੇ ਲਈ। ਤੁਸੀਂ ਸਮਾਰਟ ਕਾਰਡ ਦੇ ਨਾਲ ਅਨਲੌਕ ਕਰ ਸਕਦੇ ਹੋ, ਕੀ ਦੇ ਨਾਲ ਅਨਲੌਕ ਕਰ ਸਕਦੇ ਹੋ, ਸਿੰਪਲ ਮੈਨੂਅਲੀ ਔਰ ਅਨਲੌਕ ਕਰ ਸਕਦੇ ਹੋ ਇਸ ਪ੍ਰੋਡਕਟ ਨੂੰ।
ਬੂਟ ਸਪੇਸ ਦੀ ਗੱਲ ਕਰੀਏ, ਬੂਟ ਸਪੇਸ ਕਿੰਨੀ ਹੈ ਇਹਦੇ ਵਿੱਚ?
ਬੂਟ ਸਪੇਸ ਕੰਪਨੀ ਇਸ ਦੇ ਵਿੱਚ ਲੈ ਕੇ ਆਈ ਹੈ, 450 ਲੀਟਰ ਦੀ ਬੂਟ ਸਪੇਸ ਹੈਗੀ ਹੈ ਜੀ।
ਜੀ, ਤੇ ਗੱਲ
ਬਹੁਤ ਅੱਛਾ ਬੂਟ ਸਪੇਸ ਹੈਗਾ ਕਾਰ ਦਾ।
ਜੀ, ਤੇ ਇਹਦੇ ਵਿੱਚ ਕਿੰਨੇ ਵੇਰੀਐਂਟ ਆਏ? ਈਵੀ ਤੋਂ ਇਲਾਵਾ ਹੋਰ ਕਿਹੜੇ ਨਵੇਂ ਵੇਰੀਐਂਟ ਆਏ ਇਹਦੇ?
ਇਸ ਦੇ ਵਿੱਚ ਜਿਹੜਾ ਵੇਰੀਐਂਟ ਸਟਾਰਟਿੰਗ ਤੋਂ ਕੰਪਨੀ ਲੈ ਕੇ ਆਈ ਹੈਗੀ ਹੈ ਜੀ, ਉਹ ਲੈ ਕੇ ਆਈ ਹੈ ਮਤਲਬ ਐਡਵੈਂਚਰ ਵੇਰੀਐਂਟ ਤੋਂ, ਜਿਹੜਾ 21,50,000 ਤੋਂ ਸਟਾਰਟਿੰਗ ਹੈਗਾ। ਉਸ ਤੋਂ ਬਾਅਦ ਫੀਅਰਲੈਸ ਹੈ, ਉਸ ਤੋਂ ਬਾਅਦ ਟੌਪ ਮਾਡਲ ਹੈਗਾ ਐਮਪਾਵਰਡ। ਇਹਦੇ ਵਿੱਚ ਵੇਰੀਏਸ਼ਨ ਦੋ ਬੈਟਰੀਜ਼ ਲੈ ਕੇ ਆਈ ਹੈ ਕੰਪਨੀ, 65 ਕਿਲੋਵਾਟ ਔਰ 75 ਕਿਲੋਵਾਟ ਦੇ ਵਿੱਚ।
ਗੱਲ ਕਰੀਏ ਹੁਣ ਪ੍ਰਾਈਸ ਦੀ, ਅੱਜ ਕੱਲ੍ਹ ਲੋਕ ਪ੍ਰਾਈਸ ਨੂੰ ਬੜਾ ਕੰਪੇਅਰ ਕਰਦੇ, ਕਿੰਨੀ ਕੁ ਪ੍ਰਾਈਸ ਤੋਂ ਸਟਾਰਟ ਹੈ ਇਹਦੇ ਵਿੱਚ?
21,50,000 ਤੋਂ, ਵੈਸੇ 21,49,000 ਟੈਕਨੀਕਲੀ ਸ਼ੋਰੂਮ ਪ੍ਰਾਈਸ ਸਟਾਰਟ ਹੈ ਇਸ ਕਾਰ ਦਾ।
ਜੀ, ਈਵੀ ਰੇਟ ਲੱਗਦਾ ਨਹੀਂ ਬੜਾ ਕੰਪੈਕਟ, ਬੜਾ ਰੀਜ਼ਨੇਬਲ ਪ੍ਰਾਈਸ ਲੈ ਕੇ ਆਈ ਹੈ ਟਾਟਾ ਇਸ ਵਾਰ?
ਬਿਲਕੁਲ ਸਰ, ਅਗਰ ਤੁਸੀਂ ਦੇਖੋਗੇ ਤਾਂ ਇਸ ਸੈਗਮੈਂਟ ਦੇ ਵਿੱਚ ਜਿਵੇਂ ਕਾਰਾਂ ਆ ਰਹੀਆਂ ਨੇ, ਉਹ ਮੋਸਟਲੀ 20 ਲੱਖ ਤੋਂ ਪਲੱਸ ਆ ਰਹੀਆਂ ਨੇ ਜੀ।
ਜੀ
ਔਰ ਇੱਕ ਫੁੱਲ ਫਲੈਜ ਪੂਰੇ ਦਾ ਪੂਰਾ SUV unit, ਜਿਹੜੇ ਦੇ ਵਿੱਚ ਹਰ ਤਰ੍ਹਾਂ ਦੀ ਕੈਪੇਬਿਲਿਟੀ ਅਵੇਲੇਬਲ ਹੈ, ਕਿਸੇ ਵੀ ਟੈਰੇਨ ਦੇ ਵਿੱਚ ਚੱਲਣ ਦੀ, ਕਿਸੇ ਵੀ ਤਰ੍ਹਾਂ ਦੀ ਚੀਜ਼ ਨੂੰ ਟੈਕਲ ਕਰਨ ਦੀ, ਹੈ ਨਾ, all are available in this.
ਜੀ ਜੀ ਜੀ।